ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਫੇਰ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਹਾਂ ਨਵੀਆਂ ਗੱਲਾਂ ਬਾਤਾਂ ਦੇ ਨਾਲ। ਅੱਜ ਫੇਰ ਮਤਲਬ ਵੀ ਅਸੀਂ ਜਿਹੜੇ ਡੇਰੇ ਸੱਚੇ ਸੌਦੇ ਦੇ ਨਿੰਦਕ ਹੈ, ਉਹਨਾਂ ਨੂੰ ਅਸੀਂ ਮਤਲਬ ਵੀ ਜਵਾਬ ਦੇਣ ਜਾ ਰਹੇ ਹਾਂ ਸਬੂਤਾਂ ਦੇ ਆਧਾਰ ਤੇ। ਖਾਸ ਕਰਕੇ ਧਾਲੀਵਾਲ ਸਾਹਿਬ ਨੂੰ ਮੈਂ ਫੇਰ ਅੱਜ ਜਵਾਬ ਦੇਣ ਜਾ ਰਿਹਾ, ਡੇਰਾ ਸੱਚਾ ਸੌਦਾ ਦੇ ਕੰਮਾਂ ਬਾਰੇ ਮੈਂ ਜਾਣੂ ਕਰਾਉਣ ਜਾ ਰਿਹਾ ਹਾਂ, ਕਿਉਂਕਿ ਉਹ ਟੀਵੀ ਚੈਨਲਾਂ ਦੇ ਉੱਤੇ ਬੈਠ-ਬੈਠ ਕੇ ਬਹੁਤ ਸਾਰੀ ਨਿੰਦਿਆ ਕਰਦਾ। ਹੁਣ ਮੈਨੂੰ ਪਤਾ ਲੱਗਿਆ ਜਦੋਂ ਮੈਂ ਵੇਖਣਾ ਵੀ ਯਾਰ ਇਹ ਇੰਨਾ ਨਫ਼ਰਤ ਦਾ ਬੀਜ ਬੀਜੀ ਜਾਂਦਾ ਡੇਰਿਆਂ ਪ੍ਰਤੀ, ਤੇ ਅੱਜ ਮੈਂ ਉਹਦੇ ਸਵਾਲਾਂ ਦਾ ਫੇਰ ਜਵਾਬ ਦੇਣ ਜਾ ਰਿਹਾ। ਤੇ ਜਿਹੜੀਆਂ ਮੈਂ ਗੱਲਾਂ ਅੱਜ ਬੋਲਣ ਜਾ ਰਿਹਾ, ਇਹ ਸ਼ਹਿਦ ਨਾਲੋਂ ਮਿੱਠੀਆਂ ਹੈ ਲੋਕਾਂ ਵਾਸਤੇ, ਆਉਣ ਵਾਲੀਆਂ ਪੀੜ੍ਹੀਆਂ ਵਾਸਤੇ, ਕਿਉਂਕਿ ਇਹੋ ਜਿਹੇ ਲੋਕ ਨਫ਼ਰਤ ਦਾ ਬੀਜ ਬੀਜਦੇ ਆ ਤੇ ਜਿਹੜਾ ਭਾਈਚਾਰਾ ਉਹ ਖਰਾਬ ਕਰਦੇ ਆ। ਤਾਂ ਮੈਂ ਸਬੂਤ ਵੀ ਦੇਵਾਂਗਾ ਧਾਲੀਵਾਲ ਸਾਹਿਬ ਨੂੰ, ਮੈਂ ਵਿਖਾਊਂਗਾ ਵੀ ਡੇਰਾ ਸੱਚਾ ਸੌਦਾ ਸਰਸਾ ਦੇ ਵਿੱਚ ਕਿਹੜੀ ਸਿੱਖਿਆ ਨਾਲ ਜੋੜਿਆ ਜਾਂਦਾ ਹੈ, ਕਿਹੜੇ-ਕਿਹੜੇ ਕੰਮ ਕਰਾਏ ਜਾਂਦੇ ਆ, ਤੇ ਉਹਦੇ ਮੈਂ ਬੜੇ ਵਿਸਤਾਰ ਢੰਗ ਦੇ ਨਾਲ ਅੱਜ ਸਵਾਲਾਂ ਦੇ ਜਵਾਬ ਦੇਣੇ ਆ ਫੇਰ, ਕਿਉਂਕਿ ਆਪਾਂ ਲਗਾਤਾਰ ਇਹੋ ਜਿਹੇ ਬੰਦਿਆਂ ਨੂੰ ਸਵਾਲਾਂ ਦੇ ਜਵਾਬ ਦੇਵਾਂਗੇ, ਆਪਦੀ ਗੱਲ ਉਹਨਾਂ ਅੱਗੇ ਰੱਖਾਂਗੇ ਤਾਂ ਲੋਕਾਂ ਨੂੰ ਆਪਣੀ ਗੱਲ ਦਾ ਵੀ ਪਤਾ ਲੱਗੂਗਾ। ਕਿਉਂਕਿ ਮੈਂ ਤਾਂ ਹੈਰਾਨ ਆ ਵੀ ਇਹੋ ਜਿਹੇ ਲੋਕਾਂ ਨੂੰ ਟੀਵੀਆਂ ਦੇ ਉੱਤੇ ਬਹਾ ਬਹਾ ਕੇ ਇੰਟਰਵਿਊ ਕਰਾਉਂਦੇ ਆ। ਮੈਂ ਤਾਂ ਉਹਨਾਂ ਪੱਤਰਕਾਰਾਂ ਤੇ ਹੈਰਾਨ ਹੈ ਵੀ ਯਾਰ ਮਾੜਾ ਮੋਟਾ ਤਾਂ ਤੁਸੀਂ ਸੋਚ ਲਿਆ ਕਰੋ ਵੀ ਜਿਹੜੇ ਡੇਰੇ ਦੇ ਕੰਮ ਆ ਉਹਦੇ ਬਾਰੇ ਵੀ ਉਹਦੇ ਅੱਗੇ ਜਾਣਕਾਰੀ ਰੱਖ ਦਿਆ ਕਰੋ ਨਾ। ਤਾਂ ਹੁਣ ਮੈਂ ਜਿਹੜੀ ਪਹਿਲੀ ਤਸਵੀਰ ਧਾਰੀ ਧਾਲੀਵਾਲ ਨੂੰ ਵਿਖਾ ਰਿਹਾ ਹਾਂ, ਜਾਣੀ ਕਿ ਬੜੇ ਅਹਿਮਤ ਗੱਲਾਂ ਐ, ਜ਼ਰੂਰ ਸ਼ੇਅਰ ਕਰਨੀਆਂ ਵੱਧ ਤੋਂ ਵੱਧ, ਕਿਉਂਕਿ ਨਫ਼ਰਤ ਵਾਲਾ ਬੀਜ ਆਪਾਂ ਬੀਜਣ ਨਹੀਂ ਦੇਣਾ, ਆਉਣ ਵਾਲੀਆਂ ਪੀੜ੍ਹੀਆਂ ਨੂੰ ਜੁੜ ਮਿਲ ਕੇ ਰਹਿਣ ਦਾ ਉਪਦੇਸ਼ ਦੇਣਾ ਹੈ। ਤੇ ਮੈਂ ਧਾਲੀਵਾਲ ਸਾਹਿਬ ਨੂੰ ਅੱਜ ਫੇਰ ਇੱਕ ਮਤਲਬ ਵੀ ਜਵਾਬ ਦੇਣ ਜਾ ਰਿਹਾ ਹਾਂ। ਆਹ ਪਹਿਲੀ ਤਸਵੀਰ ਜਿਹੜੀ ਮੈਂ ਵਿਖਾਉਣ ਜਾ ਰਿਹਾ ਹਾਂ, ਧਾਲੀਵਾਲ ਸਾਹਿਬ ਜੀ, ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਹੜ੍ਹ ਆਏ ਸੀ, ਆਹ ਦੇਖ ਸਕਦਾ ਹੈ ਕਿ ਕਿਸ ਤਰ੍ਹਾਂ ਡੇਰਾ ਸੱਚਾ ਸੌਦਾ ਦੀ ਸ਼ਾਹ ਸਤਨਾਮ ਜੀ ਗ੍ਰੀਨਵਿਲ ਫੋਰਸ ਨੇ ਜਾ ਕੇ ਲੋਕਾਂ ਦਾ ਸਮਾਨ ਕੱਢਿਆ, ਲੋਕਾਂ ਨੂੰ ਰਾਹਤ ਸਮੱਗਰੀ ਪਹੁੰਚਾਈ ਤੇ ਕਿਸ ਤਰ੍ਹਾਂ ਮਤਲਬ ਵੀ ਜਾ ਕੇ ਲੋਕਾਂ ਦੀ ਸਹਾਇਤਾ ਕਰੀ ਧਾਲੀਵਾਲ ਸਾਹਿਬ ਜੀ, ਇਹ ਮਤਲਬ ਵੀ ਮੈਂ ਤੈਨੂੰ ਵਿਖਾਉਣਾ ਚਾਹੁੰਦਾ। ਤੇ ਉਦੋਂ ਅਗਲੀ ਤਸਵੀਰ ਮੈਂ ਜਿਹੜੀ ਵਿਖਾਉਣੀ ਚਾਹੁੰਦਾ, ਬਹੁਤ ਹੀ ਜਾਣੀ ਕਿ ਅੱਜ ਗੱਲਾਂ ਅਹਿਮਤ ਹੈ, ਜ਼ਰੂਰੀ ਹੈ ਇਹਨਾਂ ਗੱਲਾਂ ਨੂੰ। ਤੇ ਆਹ ਵੇਖ ਸਕਦੇ ਆ, ਇਹ ਜਦੋਂ ਮਲਬੇ ਥੱਲੇ ਲੋਕ ਕੋਈ ਮਲਬਾ ਮਲਬੇ ਥੱਲੋਂ ਕੱਢੀ ਜਾਂਦੀ ਹੈ, ਸਾਧ ਸਤਨਾਮ ਜੀ ਗ੍ਰੀਨਵਿਲ ਫੋਰਸ, ਇੱਕ ਬਿਲਡਿੰਗ ਡਿੱਗੀ ਸੀਗੀ ਤੇ ਉਸ ਬਿਲਡਿੰਗ ਦੇ ਵਿੱਚ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੇ ਜਾ ਕੇ, ਸ਼ਾਹ ਸਤਨਾਮ ਜੀ ਗ੍ਰੀਨਵਿਲ ਫੋਰਸ ਨੇ ਜਾ ਕੇ ਮਲਬੇ ਥੱਲੇ ਦੱਬੇ ਲੋਕਾਂ ਨੂੰ ਕਢਵਾਇਆ, ਉਹਨਾਂ ਦੀ ਸਹਾਇਤਾ ਕੀਤੀ। ਕੌਮਾਂ, ਧਰਮਾਂ, ਮਜ਼ਹਬਾਂ ਤੋਂ ਉੱਪਰ ਉੱਠ ਕੇ। ਧਾਲੀਵਾਲ ਸਾਹਿਬ ਜੀ, ਤੇਰੇ ਵਾਲੇ ਕਿੱਥੇ ਆ? ਤੂੰ ਕੱਲੀ ਕੈਂਸਰ ਦੀ ਗੱਲ ਕਰਦਾ ਹੈ, ਜਾਣੀ ਕਿ ਵਧੀਆ ਕੰਮ ਆ ਤੇਰੇ ਵੀ, ਅਸੀਂ ਤੈਨੂੰ ਨਹੀਂ ਕਹਿੰਦੇ, ਪਰ ਜਿਹੜੀ ਡੇਰਿਆਂ ਦੇ ਪ੍ਰਤੀ ਤੂੰ ਨਫ਼ਰਤ ਬੀਜਦਾ, ਆਹ ਵੇਖ ਸਕਦੇ ਆ, ਆਹ ਜਿਹੜੀ ਤਸਵੀਰ ਹੈ, ਤੂੰ ਯਾਰ ਕਰ ਸਕਦਾ ਇਹੋ ਜਿਹੀਆਂ ਚੀਜ਼ਾਂ ਦੇ ਨਾਲ ਤੂੰ ਲੋਕਾਂ ਨੂੰ ਜੋੜਿਆ? ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੂੰ ਵੱਖੋ ਵੱਖ ਕੰਮਾਂ ਦੇ ਨਾਲ ਜੋੜਿਆ ਵੀ ਜਾ ਕੇ ਲੋਕਾਂ ਦੀ ਮਦਦ ਕਿਵੇਂ ਕਰਨੀ ਹੈ। ਆਹ ਵੇਖ ਸਕਦੇ ਆ, ਨੇੜੇ ਕਰਕੇ ਕੈਮਰੇ ਦੇ ਮੈਂ ਤੈਨੂੰ ਵਿਖਾ ਰਿਹਾ, ਵੇਖ ਸਕਦਾ ਕਿਵੇਂ ਮਲਬੇ ਥੱਲੋਂ ਸ਼ਾਹ ਸਤਨਾਮ ਜੀ ਗ੍ਰੀਨਵਿਲ ਫੋਰਸ ਹੈ ਧਾਲੀਵਾਲ ਸਾਹਿਬ ਲੋਕਾਂ ਨੂੰ ਕੱਢੀ ਜਾਂਦੀ ਹੈ। ਤੇ ਤੀਜੀ ਤਸਵੀਰ ਵੇਖ ਲਈ ਫੇਰ, ਤੀਜੀ ਤਸਵੀਰ ਮੈਂ ਤੈਨੂੰ ਵਿਖਾਉਣ ਜਾ ਰਿਹਾ ਫੇਰ। ਫਤਿਹਵੀਰ ਪੰਜਾਬ ਦੀ ਧਰਤੀ ਤੇ ਬੋਰਵੈਲ ਦੇ ਵਿੱਚ ਫਸਿਆ ਸੀ ਧਾਲੀਵਾਲ ਸਾਹਿਬ, ਆਹ ਧਿਆਨ ਦੇ ਦੀਂ, ਜਿਹੜੇ ਨਿੰਦਕ ਲੋਕ ਆ ਡੇਰਾ ਸੱਚਾ ਸੌਦਾ ਦੇ, ਉਹਨਾਂ ਨੂੰ ਮੈਂ ਅੱਜ ਜਾਣਕਾਰੀ ਦੇਣ ਜਾ ਰਿਹਾ ਤੇ ਖਾਸ ਕਰਕੇ ਧਾਲੀਵਾਲ ਸਾਹਿਬ ਨੂੰ, ਕਿਉਂਕਿ ਟੀਵੀ ਚੈਨਲਾਂ ਦੇ ਉੱਤੇ ਬੈਠ ਕੇ ਡੇਰੇ ਦੀ ਨਿੰਦਿਆ ਕਰਦਾ ਏ। ਤੇ ਆਹ ਵੇਖ ਸਕਦੇ ਆ ਕਿਵੇਂ ਡੇਰਾ ਸੱਚਾ ਸੌਦਾ ਦੀ ਸ਼ਾਹ ਸਤਨਾਮ ਜੀ ਗ੍ਰੀਨਵਿਲ ਫੋਰਸ ਆ ਜਿਹੜੀ ਫਤਿਹ ਵੀਰ ਨੂੰ ਕੱਢਣ ਵਾਸਤੇ, ਉਹਦੀ ਜਾਨ ਬਚਾਉਣ ਵਾਸਤੇ ਉਹਨਾਂ ਦੀ ਸਹਾਇਤਾ ਕਰ ਰਹੀ ਹੈ ਕਿ ਫਤਿਹ ਵੀਰ ਨੂੰ ਕੱਢਿਆ ਜਾਵੇ। ਆਹ ਸਿਖਾਇਆ ਡੇਰਾ ਸੱਚਾ ਸੌਦਾ ਸਰਸਾ ਦੇ ਵਿੱਚ ਫਤਿਹ ਵੀਰ ਨੂੰ ਕੱਢਣ ਵਾਸਤੇ ਕਿਸ ਤਰ੍ਹਾਂ, ਮਤਲਬ ਵੀ ਸਰਸੇ ਦੇ ਵਿੱਚ ਇਹੋ ਜਿਹੀ ਸਿੱਖਿਆ ਦਿੱਤੀ ਜਾਂਦੀ ਹੈ, ਇਸ ਸਿੱਖਿਆ ਦੇ ਨਾਲ ਜੋੜਿਆ ਜਾਂਦਾ ਹੈ। ਤੂੰ ਕਹਿੰਦਾ ਡੇਰਾ ਸਰਸਾ ਦੇ ਵਿੱਚ ਲੋਕ ਜਾਣ ਲੱਗ ਪਏ, ਆਹ ਸਿੱਖਿਆ ਦਿੱਤੀ ਜਾਂਦੀ ਹੈ ਧਾਲੀਵਾਲ ਸਾਹਿਬ ਜੀ, ਇਹੋ ਜਿਹੀ ਸਿੱਖਿਆ ਦੇ ਨਾਲ ਜੋੜਿਆ ਜਾਂਦਾ ਹੈ, ਆਹ ਸਬੂਤ ਹੈ। ਤੇ ਹੁਣ ਅਸੀਂ ਤੁਹਾਨੂੰ ਹੋਰ ਵੀ ਜਾਣਕਾਰੀ ਦੇਣੀ ਚਾਹੁੰਦੇ ਹਾਂ ਕਿ ਡੇਰਾ ਸੱਚਾ ਸੌਦਾ ਦੇ ਵਿੱਚ ਗੁਰੂ ਜੀ ਇਹੋ ਜਿਹੀ ਸਿੱਖਿਆ ਦਿੰਦੇ ਆ ਵੀ ਬਿਨਾਂ ਪੈਸਿਆਂ ਤੋਂ ਵੀ ਤੁਸੀਂ ਲੋਕਾਂ ਦਾ ਭਲਾ ਕਰ ਸਕਦੇ ਆ। ਬਿਨਾਂ ਪੈਸਿਆਂ ਤੋਂ, ਬਿਨਾਂ ਪੈਸਿਆਂ ਤੋਂ ਕਿਵੇਂ ਭਲਾ ਕਰ ਸਕਦੇ ਆ? ਅਸੀਂ ਇਹ ਜਾਣਕਾਰੀ ਦੇਣੀ ਚਾਹੁੰਦੇ ਆ ਕਿ ਰਸਤੇ ਵਿੱਚ ਕੋਈ ਇੱਟ ਡਲਾ ਪਿਆ ਹੈ, ਮੰਨ ਕੇ ਚੱਲੋ ਰਸਤੇ ਦੇ ਵਿੱਚ ਕੋਈ ਇੱਟ ਡਲਾ ਪਿਆ ਹੁੰਦਾ ਹੈ, ਗੁਰੂ ਜੀ ਕਹਿੰਦੇ ਪਾਸੇ ਕਰ ਦਿਓ, ਕਿਸੇ ਦੇ ਨਾਲ ਦੁਰਘਟਨਾ ਨਾ ਵਾਪਰੇ, ਕਿਸੇ ਦੀ ਜਾਨ ਬਚ ਜੇ, ਕਿਸੇ ਦੀ ਸੱਟ ਫੇਟ ਤੋਂ ਬੰਦਾ ਬਚ ਜਾਵੇ। ਤੋ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ ਅਸੀਂ ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਇਹ ਵੀਡੀਓ ਧਾਲੀਵਾਲ ਤੱਕ, ਡੇਰੇ ਸੱਚੇ ਸੌਦੇ ਦੇ ਨਿੰਦਕਾਂ ਤੱਕ ਜਾਵੇ, ਜਿਹੜੇ ਲੋਕ ਨਫ਼ਰਤ ਦਾ ਬੀਜ ਬੀਜਦੇ ਆ, ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਜੁੜ ਮਿਲ ਕੇ ਰਹਿਣ ਦਾ ਉਪਦੇਸ਼ ਦੇ ਦਈਏ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।